ਗੁਰਦੇਉ ਤ ਅਕਥ ਕਹਾਣੀ।
ਜਉ ਗੁਰਦੇਉ ਤਾ ਅਕਥ ਕਹਾਣੀ। ਜੇ ਗਿਆਨ ਮਿਲ ਜਾਏ ਤਾਂ ਕਹਾਣੀ ਅਕਥ ਹੋ ਜਾਂਦੀ ਹੈ। ਅਕਥ ਕਥਾ ਨਹੀਂ ਮੁੱਕਦੀ, ਮੁਕਾਈ ਹੋਈ। ਮਹਾਭਾਰਤ ਦਾ ਐਂਡ ਹੋ ਗਿਆ, ਰਮਾਇਣ the and ਹੋ ਗਿਆ, ਪਰ ਜਿਹੜੀ ਗੁਰੂ ਕੀ ਰਮਾਇਣ ਹੈ ਨਾ, ਉਹਦਾ ਐਂਡ ਨਹੀਂ ਹੋ ਸਕਦਾ, ਉਹਦਾ ਨਹੀਂ ਕਦੇ ਐਂਡ ਹੋਇਆ। ਉਹ ਕਹਾਣੀ ਅਕਥ ਹੈ, ਉਹ ਅਕਥ ਕਹਾਣੀ ਹੈ। ਜੇ ਗਿਆਨ ਮਿਲ ਜਾਏ ਤਾਂ ਕਹਾਣੀ ਅਕਥ ਹੋ ਜਾਂਦੀ ਹੈ।
ਅਕਥ
ਅਕਥ ਕਥਾ ਤਿਨ ਜਾਣੀ, ਕਥਨ ਤੋਂ ਪਰੇ ਹੈ ਗੱਲ ਸਾਰੀ। ਕਥੀ ਜਾਓ ਜਿੰਨੀ ਮਰਜ਼ੀ, ਫਿਰ ਵੀ ਰਹਿ ਜਾਂਦੀ ਹੈ, ਫਿਰ ਵੀ ਸਮਝਣ ਵਾਲੇ ਨੂੰ ਬੁੱਝਣੀ ਓ ਪੈਂਦੀ ਹੈ। ਜਿੰਨੀ ਮਰਜ਼ੀ ਸਮਝਾਈ ਜਾਓ, ਬੁੱਝਣ ਵਾਲੀ ਗੱਲ ਉੱਥੇ ਹੀ ਖੜੀ ਹੈ ਫਿਰ ਵੀ। ਅਕਥ ਕਹਾਣੀ ਇਹ ਹੈ, ਜਿੰਨੀ ਮਰਜ਼ੀ ਕਥਨ ਕਰ ਲਓ। ਇਸੇ ਕਰਕੇ ਬ੍ਰਹਮਾ ਨੇ ਜਦ ਵੇਦ ਲਿਖੇ ਨੇ, ਬੇਅੰਤ ਬੇਅੰਤ ਕਹਿ ਕੇ, ਨੇਤ ਨੇਤ ਕਹਿ ਕੇ ਵੇਦ ਬੰਦ ਕਰਤਾ। ਆਖਰੀ ਜਿਹੜਾ ਸੀ ਨਾ ਉਹਦਾ ਛੰਦ ਜਾਂ ਸ਼ਲੋਕ ਜੋ ਵੀ ਅਧੂਰਾ ਛੱਡਿਆ ਹੋਇਆ ਵੇਦ ਵਿੱਚ, ਕੰਪਲੀਟ ਨਹੀਂ ਕੀਤਾ। ਉਹ ਕਹਿੰਦਾ ਜੇ ਕੰਪਲੀਟ ਕਰਤਾ ਤਾਂ ਕਹਾਣੀ ਮੁੱਕ ਗਈ। ਵਿਚਾਲੇ ਹੀ ਛੱਡਤਾ ਲਿਖਦੇ ਲਿਖਦੇ ਨੇ। ਦਸਮ ਪਾਤਸ਼ਾਹ ਨੇ ਜਾਂ ਅਕਾਲ ਉਸਤਤ ਲਿਖੀ ਹੈ ਤਾਂ ਵਿਚਾਲੇ ਹੀ ਛੱਡਤਾ ਛੰਦ, ਆਖਰੀ ਆਖਰੀ ਛੰਦ ਵਿਚਾਲੇ ਹੀ ਛੱਡਿਆ ਹੋਇਆ ਅਕਾਲ ਉਸਤਤ ਦਾ।
ਛੱਡਿਆ ਛੱਡਿਆ ਹੋਇਆ। ਵਿਆਖਿਆ ਵੀ ਕੀਤੀ, ਵਿਆਖਿਆ ਵੀ ਕੀਤੀ ਆਪਾਂ ਉੱਥੇ।
ਹਾਂ, ਉੱਥੇ ਵਿਆਖਿਆ ਵੀ ਕੀਤੀ ਹੈ, ਵਿਚਾਲੇ ਛੱਡਿਆ ਛੰਦ ਉਹ। ਉਸਤਤ ਸੰਪੂਰਨ ਲਿਖਦੀ ਵੀ ਮੇਰੇ ਵਾਲੀ ਤਾਂ ਹੋ ਗਈ ਬੱਸ, ਬੋਲਣ ਵਾਲੇ ਦੀ ਬੱਸ ਹੈ, ਉਸਤਤ ਮੁੱਕ ਨਹੀਂ ਸਕਦੀ। ਮੁਖੋਂ ਕਹਿਣ ਨਾ ਜਾਈ ਉਸਤਤ ਤਿਹਾਰੀਆਂ, ਤੇਰੀ ਉਸਤਤ ਮੁਖੋਂ ਨਹੀਂ ਕਹੀ ਜਾ ਸਕਦੀ। ਗੁਰੂ ਅਮਰਦਾਸ ਕੀ ਅਕਥ ਕਥਾ ਹੈ, ਏਕ ਜੀਅਤੇ ਕਹੀ ਨਾ ਜਾਏ। ਗੁਰੂ ਅਮਰਦਾਸ ਨੇ ਕਹਿੰਦੇ ਜਿਹੜੀ ਕਥਾ ਸ਼ੁਰੂ ਕਰ ਲਈ ਉਹ ਤਾਂ ਅਕਥ ਹੈ। ਆਓ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸੱਚੀ ਬਾਣੀ ਅਕਥ ਕਹਾਣੀ ਹੈ। ਅਕਥ ਕੀ ਆਵੋ ਸਿੱਖ ਪਿਆਰਿਓ, ਅਕਥ ਕੀ ਕਰਾਂ ਕਹਾਣੀ, ਅਕਥ ਕੀ ਕਰਾਂ ਕਹਾਣੀ। ਅਕਥ ਕਹਾਣੀ ਹੈ ਗੁਰਬਾਣੀ। ਇਹ ਵੇਦ ਅਕਥ ਕਹਾਣੀ ਹੈ, ਗੁਰਬਾਣੀ ਅਕਥ ਕਹਾਣੀ ਹੈ। ਜੇ ਵੇਦ ਨਾਲ ਕੋਈ ਚੰਗੀ ਗੱਲ ਲੈ ਆਓ, ਵੇਦ ਤਾਂ ਹੈਗਾ, ਵੇਦ ਤਾਂ ਅਸੀਂ ਮੰਨਦੇ ਹਾਂ, ਵੇਦ ਤਾਂ ਹੈ, ਵੇਦ ਬਾਣੀ ਦੇ ਵਿੱਚ ਉਹ ਤਾਂ ਉਹੀ ਉਹਦੀ ਉਹ ਕਾਪੀ ਹੈ, ਭਾਸ਼ਾ ਹੀ ਬਦਲੀ ਹੈ। ਆਹ ਤਾਂ ਭਾਸ਼ਾ ਹੀ ਬਦਲੀ ਹੋਈ ਹੈ, ਵੇਦ ਹੀ ਹੈ। ਜੇ ਵੇਦ ਨਾਲ ਤੁਹਾਡੇ ਕੋਲ ਕੋਈ ਚੰਗੀ ਚੀਜ਼ ਹੈ ਕੱਢ ਲਓ, ਨਹੀਂ ਵੇਦ ਨੂੰ ਮੰਨ ਲਓ। ਜੇ ਵੇਦ ਨਾਲ ਕੋਈ ਉਲਟ ਗੱਲ ਹੈ ਇਹਦੇ 'ਚ, ਉਹ ਆਪਾਂ ਦੇਖ ਲੈਂਦੇ ਔਰ ਉਹ 'ਤੇ ਵਿਚਾਰ ਹੋ ਸਕਦੀ ਹੈ। ਜੇ ਗੁਰਬਾਣੀ 'ਚ ਤੁਸੀਂ ਸਮਝਦੇ ਵੇਦ ਤੋਂ ਹੀ ਉਲਟਾ ਕੁਛ, ਉਹ 'ਤੇ ਵਿਚਾਰ ਕਰ ਲਓ ਬਹਿ ਕੇ।
ਪ੍ਰੋਬਲਮ ਝੂਠ ਨੂੰ ਆਈ ਹੈ ਜਦ ਵੀ ਆਈ ਹੈ, ਸੱਚ ਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ। ਜੇ ਪੰਚਾਇਤ ਬਹਿੰਦੀ ਹੈ ਨਾ, ਵਿਚਾਰ ਹੁੰਦੀ ਹੈ, ਫਿਰ ਝੂਠ ਨੂੰ ਖਤਰਾ ਹੈ, ਸੱਚ ਨੂੰ ਕਾਹਦਾ ਖਤਰਾ? ਸੱਚ ਨੂੰ ਕੋਈ ਖਤਰਾ ਨਹੀਂ। ਹਾਂਜੀ।
ਜਉ ਗੁਰਦੇਉ ਤ ਅੰਮ੍ਰਿਤ ਦੇਹ।
ਜੋ ਗੁਰਦੇਉ ਤਾਂ ਅਮਰ ਦੇਹ, ਤਾਂ ਜਿਹੜੀ ਦੇਹ ਹੈ ਨਾ ਸਰੀਰ ਆ ਬਾਹਰਲਾ ਨਹੀਂ ਰਹਿੰਦਾ, ਅੰਮ੍ਰਿਤ ਦੇਹੀ ਹੈ, ਫਿਰ ਮਰਦੀ ਨਹੀਂ ਹੈ ਉਹ। ਮਿਰਤਿਊ ਦੀ ਜਿਹੜੀ ਦੇਹੀ ਦੀ ਮਿਰਤਿਊ ਨਹੀਂ ਹੁੰਦੀ, ਅਮਰ ਦੇਹੀ, ਅਮਰ ਅੰਮ੍ਰਿਤ ਮਿਰਤਿਊ ਤੋਂ ਪਰੇ ਨਹੀਂ ਮਰਦੀ ਜਿਹੜੀ ਦੇਹੀ, ਉਹ ਦੇਹੀ ਹੈ ਫਿਰ ਹਮੇਸ਼ਾ ਰਹਿਣ ਵਾਲੀ ਦੇਹੀ ਹੈ, ਸਜੀਵਨ ਵਾਲੀ ਦੇਹੀ, ਨਿਰਾਕਾਰ ਦੇਹੀ, ਨਿਰੰਕਾਰ ਦਾ ਸਰੂਪ ਹੈ ਜਿਹੜਾ, ਨਿਰੰਕਾਰੀ ਦੇਹੀ ਹੈ, ਜਿਹਨੂੰ ਕਹਿੰਦਾ ਸੱਚਖੰਡ ਵਸੇ।
ਨਿਰੰਕਾਰ।
ਹਾਂ, ਉਹ ਨਿਰੰਕਾਰੀ ਦੇਹੀ ਹੈ ਜਿਹੜੀ, ਉਹ ਰਹਿ ਜਾਂਦੀ ਹੈ, ਬਾਹਰਲੀ ਚਲੀ ਜਾਂਦੀ ਹੈ। ਜੇ ਗਿਆਨ ਮਿਲ ਜਾਏ ਤਾਂ ਦੇਹੀ ਵੀ ਬਦਲ ਜਾ। ਆਹ ਦੇਹੀ ਤਾਂ ਅਗਿਆਨਤਾ ਖਾਤਰ ਲਈ, ਇਹ ਤਾਂ ਓਨਾ ਚਿਰ ਹੈ ਜਿੰਨਾ ਚਿਰ ਗਿਆਨ ਪੂਰਾ ਨਹੀਂ ਹੁੰਦਾ। ਆਹ ਦੇਹੀ ਨਕਲੀ ਹੈ, ਇਹ ਡੁਪਲੀਕੇਟ ਦੇਹੀ ਹੈ ਬਾਹਰਲੀ, ਤਾਂ ਟੈਂਪਰੇਰੀ ਹੈ ਦੇਹੀ। ਕਿੰਨਾ ਚਿਰ ਵਾਸਤੇ ਹੈ? ਕਿੰਨਾ ਚਿਰ ਵਾਸਤੇ ਹੈ? ਅਰਬਾਂ ਖਰਬਾਂ ਸਾਲ ਦੀ ਦੁਨੀਆ 'ਚ ਕੈ ਦਿਨ ਦੀ ਦੇਹੀ ਹੈ ਇਹ। ਤਾਂ ਘਾਟ ਪੂਰੀ ਕਰਨ ਵਾਸਤੇ ਹੈ ਗਿਆਨ ਦੀ। ਜਦੋਂ ਘਾਟ ਪੂਰੀ ਹੋ ਗਈ ਇਹਦੀ ਲੋੜ ਹੀ ਨਹੀਂ। ਜਿੰਨਾ ਚਿਰ ਘਾਟ ਪੂਰੀ ਨਹੀਂ ਹੁੰਦੀ ਦੇਹੀ ਫਿਰ ਦੂਰੀ, ਫਿਰ ਦੂਈ, ਫਿਰ ਦੂਈ, ਓਨਾ ਚਿਰ ਖਹਿੜਾ ਨਹੀਂ ਛੁੱਟਦਾ, ਓਨਾ ਚਿਰ ਜੂਨਾਂ ਲੈਣੀਆਂ ਪੈਣਗੀਆਂ। ਜਾਂ ਘਾਟ ਪੂਰੀ ਹੋ ਗਈ ਫਿਰ ਇਹਦੀ ਜ਼ਰੂਰਤ ਨਹੀਂ। ਕਮੀ ਪੂਰੀ, ਉਹੀ ਤਾਂ ਕਬੀਰ ਕਹਿੰਦਾ ਵੀ ਐਸੇ ਜਨਮ ਦੇ ਵਿੱਚ ਕਮੀ ਪੂਰੀ ਕਰਦੇ। ਨਿਬੇੜਾ ਕਰ ਲਓ ਲੈਣ ਦੇਣ ਦਾ ਜਿਹੜਾ, ਖੇਤੀ ਕਰੋ ਨਿਬੇੜਾ, ਬਹੁਰ ਨਾ ਭਵਜਲ ਫੇਰਾ, ਦੁਬਾਰਾ ਜਨਮ ਨਾ ਹੋਵੇ। ਹਾਂਜੀ। ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰੇ ਬਖਸ਼ਿਸ਼ ਕਰਦੇ ਸਾਰੀ ਉਹ ਜਿਹੜੀ ਕਮੀ ਹੈ ਉਹ ਕੱਢ ਦੇ। ਆ ਗੁਰਦੇਵ ਹੀ ਕਹਿ ਰਿਹਾ ਵੀ ਗਿਆਨ ਦੇ ਦੇ, ਆ ਜਿਹੜੀ ਕਮੀਆਂ ਗਿਆਨ ਦੀ ਦੇ ਦੇ, ਇਹੀ ਬਖਸ਼ਿਸ਼ ਹੈ, ਹੋਰ ਬਖਸ਼ਿਸ਼ ਕੀ ਹੈ ਉੱਥੇ?
ਜਉ ਗੁਰਦੇਉ, ਇਹੀ ਪ੍ਰਸਾਦ ਹੈ ਗੁਰ ਪ੍ਰਸਾਦ।
ਉਹ ਗੁਰ ਉੱਥੇ ਬਖਸ਼ ਦਾ ਮਤਲਬ ਇਹ ਨਹੀਂ ਮੇਰੇ ਗੁਨਾਹ ਬਖਸ਼ ਦੇ। ਉਹ ਗੁਨਾਹ ਜਾਂ ਕੋਈ ਕੀਤਾ ਨਹੀਂ ਬਖਸ਼ ਕਰ ਦੇ। ਗੁਨਾਹ ਦਾ ਪਾਪ ਤਾਂ ਹੁੰਦਾ ਹੀ ਨਹੀਂ, ਗੁਨਾਹ ਤਾਂ ਕੋਈ ਕੀਤਾ ਹੀ ਕੋਈ ਨਹੀਂ, ਫਿਰ ਬਖਸ਼ ਕਾਹਦੇ ਦੇ ਗੁਨਾਹ? ਜਿਹੜੇ ਪੁੰਨ ਪਾਪ ਮੰਨਦੇ ਨੇ ਉਹ ਅਰਥ ਇਹ ਕਰਨਗੇ ਵੀ ਮੇਰੇ ਗੁਨਾਹ ਬਖਸ਼ ਦੇ, ਅੱਗੇ ਨੂੰ ਮੇਰਾ ਜਨਮ ਨਾ ਹੋਵੇ। ਗੁਨਾਹ ਤਾਂ ਕੋਈ ਕੀਤਾ ਹੀ ਨਹੀਂ।
ਬਖਸ਼ ਕੀ ਦੇ, ਕੀ ਬਖਸ਼ਾਉਂਦਾ? ਜਿਹੜੇ ਗੁਨਾਹ ਕਰਦੇ ਨੇ ਉਹ ਬਖਸ਼ਾਉਂਦੇ ਹੋਣਗੇ। ਉਹਨਾਂ ਨੇ ਗੁਨਾਹ ਕੀ ਕੀਤੇ? ਉਹਨਾਂ ਨੇ ਸੱਚ ਦਾ ਵਿਰੋਧ ਕੀਤਾ, ਗੁਨਾਹ ਕੀਤਾ ਉਹਨਾਂ ਨੇ। ਜਿਹੜੇ ਸੱਚ ਦਾ ਵਿਰੋਧ ਕਰਦੇ ਨੇ ਨਾ, ਸੱਚੀ ਮੱਤ ਦਾ, ਉਹ ਗੁਨਾਹਗਾਰ ਨੇ, ਉਹ ਡਰਦੇ ਨੇ, ਉਹ ਨਹੀਂ ਮੰਨਦੇ ਵੀ ਅਸੀਂ ਗੁਨਾਹ ਨਹੀਂ ਕੀਤਾ, ਗੁਨਾਹ ਕਰ ਜੋ ਰਹੇ ਨੇ ਉਹ। ਜਿਹੜਾ ਸੱਚੀ ਸੱਚ ਦੀ ਮੱਤ ਨੂੰ ਮੰਨ ਲੈਂਦਾ ਹੈ, ਸੱਚ ਦੀ ਮੱਤ ਤੇ ਚੱਲਦਾ ਹੈ, ਸੱਚ ਦਾ ਅਨੁਸਰਨ ਕਰਦਾ ਹੈ, ਗੁਰਬਾਣੀ ਦਾ ਅਨੁਸਰਨ ਨਹੀਂ ਹੈ, ਅਨੁਸਰਨ ਕਰਦਾ ਹੈ, ਉਹ ਤਾਂ ਕੋਈ ਗੁਨਾਹ ਹੀ ਨਹੀਂ ਕਰਦਾ। ਗੁਨਾਹ ਉਹ ਕਰਦੇ ਨੇ ਜਿਹੜਾ ਇਹਦਾ ਵਿਰੋਧ ਕਰਦੇ ਨੇ। ਉਹਨਾਂ ਨੂੰ ਡਰ ਲੱਗਦਾ ਵੀ ਅਸੀਂ ਤਾਂ ਗੁਨਾਹ ਕੀਤਾ, ਉਹ ਕਹਿੰਦੇ ਨੇ ਗੁਨਾਹ ਬਖਸ਼ ਲੈ, ਅਸੀਂ ਕੋਈ ਗੁਨਾਹ ਕੀਤਾ ਹੀ ਨਹੀਂ, ਉਹਨਾਂ ਨੇ ਕੀਤਾ ਹੋਊ। ਜਿਹੜੇ ਕਰਦੇ ਨੇ ਉਹ ਡਰਦੇ ਨੇ, ਜਿਹੜੇ ਕਰਦੇ ਹੀ ਨਹੀਂ ਉਹ ਡਰਦੇ ਕਾਹਦੇ ਨੇ? ਜਿਹਨੇ ਕੋਈ ਚੋਰੀ ਕੀਤੀ ਹੋਈ ਨਹੀਂ ਪੁਲਿਸ ਤੇ, ਉਹ ਕਾਹਦੇ ਡਰੇ? ਹਾਂਜੀ।
ਜਉ ਗੁਰਦੇਉ ਨਾਮ ਜਪ ਲੇਹੀ।
ਜੋ ਗੁਰਦੇਉ ਨਾਮ ਜਪ ਲੇਹੀ, ਗਿਆਨ ਤੇ ਬਿਨਾਂ ਤਾਂ ਨਾਮ ਵੀ ਨਹੀਂ ਜਪਿਆ ਜਾ ਸਕਦਾ। ਉਹ ਫਿਰ ਮਾਲਾ ਵਾਲਿਆ ਸੰਤ ਕਿਵੇਂ ਜਪਦੇ ਨੇ? ਗਿਆਨ ਹੈ ਨਹੀਂ। ਸੰਤਾਂ ਨੇ ਗਿਆਨ ਨਹੀਂ ਦਿਖਾਇਆ ਆਪਣਾ ਕੀ ਹੈ ਤੁਹਾਡੇ ਕੋਲ। ਨਾਮ ਬਾਅਦ ਚ ਜਪ ਹੁੰਦਾ, ਕਹਿੰਦੇ ਗਿਆਨ ਪਹਿਲਾਂ ਹੁੰਦਾ।
ਜਉ ਗੁਰਦੇਉ ਨਾਮ ਜਪ ਲੇਹੀ।
ਨਾਮ ਦਾ ਪਿੱਛੋਂ ਹੀ ਜਪ ਹੋਊ, ਪਹਿਲਾਂ ਗਿਆਨ ਤਾਂ ਦੇ, ਜਪਣਾ ਕਿਵੇਂ ਹੈ, ਨਾਮ ਕੀ ਹੈ, ਕਿਵੇਂ ਜਪਣਾ ਹੈ, ਨਾਮ ਕੀ ਹੈ, ਕਿਵੇਂ ਜਪਣਾ, ਇੰਨੇ ਗਿਆਨ ਤੇ ਬਿਨਾਂ ਕਿਵੇਂ ਕਿਵੇਂ ਜਪ ਲੂ? ਜਪਣ ਖਾਤਰ ਵੀ ਤਾਂ ਦੇਖੋ ਨਾ, ਕੋਈ ਗੱਡੀ ਵੀ ਕੋਲ ਹੈ, ਸਭ ਕੁਝ ਕੋਲ ਹੈ, ਡਰਾਈਵਰ ਬਣਨਾ ਕਿਸੇ ਨੇ, ਨਵੇਂ ਆਦਮੀ ਨੇ, ਉਹਨੂੰ ਪਹਿਲਾਂ ਬਣਾਉਣਾ ਪਊ, ਸਿਖਾਉਣਾ ਪਊ, ਗਿਆਨ ਦੇਣਾ ਪਊਗਾ ਵੀ ਭਾਈ ਐਕਸੀਲੇਟਰ ਕੀ ਹੈ, ਉਹਨੂੰ ਕੀ ਕਰਨਾ ਹੈ। ਉਹ ਐਕਸੀਲੇਟਰ ਤੋਂ ਬ੍ਰੇਕ ਦੱਬੀ ਜਾਵੇ, ਉਹਨੂੰ ਸਮਝਾਉਣਾ ਤਾਂ ਪਊ ਨਾ, ਬਾਅਦ ਦੇ ਵਿੱਚ ਚਲਾਊਗਾ ਉਹ। ਤੇ ਨਾਮ ਕਿਵੇਂ ਜਪ ਲਿਆ ਉਹਨਾਂ ਨੇ ਫਿਰ? ਜੋ ਗੁਰਦੇਵ,
ਨਾਮ ਜਪ ਲੇਹੀ।
ਜੋ ਨਾਮ ਪਹਿਲਾਂ ਜਪਿਆ ਜਾਂਦਾ ਤਾਂ ਉਹਦੇ ਖਿਲਾਫ ਹੈ ਗੱਲ ਇਹ ਕਹੀ ਹੋਈ।
ਗਿਆਨ ਪਹਿਲੋਂ, ਨਾਮ ਜਪਣ ਬਾਅਦ ਚ।
ਹਾਂ, ਗਿਆਨ ਪਹਿਲਾਂ ਮਿਲੂਗਾ। ਉਹ ਨਾਮ ਕੀ ਹੁੰਦਾ ਗੁਰਬਾਣੀ ਦਾ ਨਾਮ, ਕਿਉਂਕਿ ਨਾਮ ਜੋ ਪ੍ਰਚਾਰਿਆ ਹੋਇਆ ਗਲਤ ਹੈ, ਜਪ ਪ੍ਰਚਾਰਿਆ ਹੋਇਆ ਉਹ ਗਲਤ ਹੈ। ਜੇ ਤਾਂ ਉਵੇਂ ਹੀ ਜਪੀ ਗਏ ਉਹੀ ਨਾਮ, ਫਿਰ ਤਾਂ ਬੇਕਾਰ ਹੈ। ਨਾਮ ਜਪਿਆ ਜਾਊ, ਪਹਿਲਾਂ ਨਾਮ ਦਾ ਪਤਾ ਹੋਣਾ ਚਾਹੀਦਾ ਨਾਮ ਕੀ ਹੈ, ਫਿਰ ਕਿਵੇਂ ਜਪਣਾ, ਇਹ ਤੇ ਬਿਨਾਂ ਨਾਮ ਨਹੀਂ ਜਪਿਆ ਜਾ ਸਕਦਾ। ਜੋ ਗੁਰਦੇਵ ਤਾਂ ਨਾਮ ਜਪ, ਫਿਰ ਜੇ ਗਿਆਨ ਮਿਲੂ ਤਾਂ ਹੀ ਨਾਮ ਜਪੂ, ਨਹੀਂ ਤਾਂ ਕੋਈ ਹੋਰੇ ਕਰੀ ਜਾਂਦੇ ਨੇ।
ਲੇਹੀ।
ਜਿਹੜਾ ਚਰਖਾ ਚਲਾਇਆ ਨਾ ਇਹਨਾਂ ਨੇ, ਸੰਤਾਂ ਨੇ, ਹਵਾ 'ਚ, ਉਹਦੇ ਕੱਪੜੇ ਵੀ ਇਹੀ ਪਹਿਨਣਗੇ ਫਿਰ ਗਾਂਹ ਜਾ ਕੇ। ਉਹਦੇ ਨਾਲ ਸੰਤੋਖ ਦਾ ਸੂਤ ਨਹੀਂ ਉਤਰਿਆ ਕਿਤੇ, ਕੋਈ ਦਿਖਾਓ ਕਿੱਥੇ ਹੈ। ਜਿਹੜਾ ਇਹਨਾਂ ਨੇ ਚਰਖਾ ਚਲਾਇਆ ਨਾ, ਦਿਮਾਗ ਸ਼ੈਤਾਨ ਦਾ ਚਰਖਾ, ਉਹਦੇ 'ਚ ਜਿਹੜਾ ਸੂਤ ਪੈਦਾ ਹੋਇਆ, ਕਿਸੇ ਨੂੰ ਸੰਤੋਖ ਆਇਆ ਉਹਦੇ ਨਾਲ? ਦਿਮਾਗ ਜਿਹੜਾ ਹੈ ਸ਼ੈਤਾਨ ਦਾ ਚਰਖਾ ਹੈ, ਇਹਦੇ ਨਾਲ ਵੀ ਸੂਤ ਕੱਤ ਹੁੰਦਾ। ਮੱਤਾਂ ਇਹਦੇ ਨਾਲ ਬਣੀਆਂ ਹੋਈਆਂ ਨੇ ਸਾਰੀਆਂ। ਤਾਣਾ ਬਾਣਾ ਸਾਰਾ ਮੱਤਾਂ ਦਾ ਇਸੇ ਸੂਤ ਦਾ ਹੈ। ਤਾਣਾ ਬਾਣਾ ਨਹੀਂ ਹੁੰਦਾ ਸ਼ੈਤਾਨ ਦੇ ਚਰਖੇ ਦਾ ਤਾਣਾ ਬਾਣਾ ਸਾਰਾ ਹੀ।
ਸ਼ੈਤਾਨ ਦੇ ਚਰਖੇ ਦਾ, ਦਿਮਾਗ ਦੀ ਕਾਢ ਆ ਸਾਰੇ ਤਰ੍ਹਾਂ।
ਤਾਂ ਹੀ ਤਾਂ ਉਹ ਕਹਿੰਦਾ ਕਬੀਰ, ਤਾਣਾ ਬਾਣਾ ਸਭ ਤਜੇ ਹੋਇਆ ਕਬੀਰ। ਉਹ ਤਾਣਾ ਬਾਣਾ ਕਿਹੜਾ ਤਜਿਆ? ਸ਼ੈਤਾਨ ਦੇ ਚਰਖੇ ਨਾਲ ਸਾਰੀਆਂ ਮੱਤਾਂ ਦਾ। ਉਹ ਜਿਵੇਂ ਮੱਛਰਦਾਨੀ ਮੱਛਰ ਜਾਂ ਕਿਸੇ ਚੀਜ਼ 'ਚ ਆਪਾਂ ਫਸਾ ਲੈਂਦੇ ਹਾਂ ਜਾਲ ਦੇ ਵਿੱਚ ਜਾਨਵਰ ਨੂੰ, ਇਹ ਉਸੇ ਤਾਣੇ ਬਾਣੇ 'ਚ ਫਸਾਏ ਨੇ ਸਾਰੇ। ਭਰਮ ਦਾ ਜਾਲ ਆ ਉਹ, ਭਰਮ ਬੁਣਿਆ ਹੋਇਆ ਇਹਨਾਂ ਦਾ, ਸ਼ੈਤਾਨ ਦੇ ਚਰਖੇ ਦਾ ਸੂਤ ਆ ਜਿਹਦਾ ਭਰਮ ਦਾ ਜਾਲ ਬਣਿਆ ਹੋਇਆ, ਉਹ 'ਚ ਫਸਾਏ ਹੋਏ ਨੇ ਸਾਰੇ। ਸੰਤੋਖ ਦਾ ਸੂਤ ਨਹੀਂ, ਭਰਮ ਦਾ ਜਾਲ ਬਣਦਾ ਇਹਦੇ ਨਾਲ, ਫਸਾਉਣ ਵਾਲਾ ਜਾਲ ਬਣਦਾ, ਸੰਤੋਖ ਦਾ ਸੂਤ ਨਹੀਂ ਬਣਦਾ। ਸੰਤੋਖ ਦਾ ਸੂਤ ਗੁਰਮਤਿ ਦੇ ਚਰਖੇ ਨਾਲ ਬਣਦਾ। ਇਹ ਦਿਮਾਗ 'ਚ ਨਹੀਂ ਬਣਦਾ, ਇਹ ਦਿਲ 'ਚ ਬਣਦਾ। ਇਹ ਦਿਲ ਵਾਲਾ ਚਰਖਾ, ਉਹ ਦਿਮਾਗ ਵਾਲਾ ਚਰਖਾ। ਇੱਕ ਦਿਮਾਗ ਦੇ ਚਰਖੇ ਤੇ ਸੂਤ ਹੈ, ਇੱਕ ਦਿਲ ਦੇ ਚਰਖੇ ਤੇ ਸੂਤ ਹੈ। ਜਿਹੜਾ ਦਿਲ ਦੇ ਚਰਖੇ ਤੇ ਹੈ ਸੂਤ ਕੱਤਿਆ ਹੋਇਆ ਗੁਰਮਤਿ ਦਾ, ਉਹਦਾ ਸੰਤੋਖ ਦਾ ਸੂਤ ਬਣਦਾ, ਉਹ ਵੀ ਸੂਤ ਹੈ। ਸੰਤੋਖ ਸੂਤ ਜਤ ਕੰਢੀ ਸਤ ਬਟ, ਉਹ ਤਾਂ ਇਹ ਹੈ। ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਇਹ ਤਾਂ ਬਣਦਾ ਦਿਲ ਦੇ ਚਰਖੇ ਦਾ ਸੂਤ, ਉਹ ਸ਼ੈਤਾਨ ਦੇ ਚਰਖੇ ਦਾ ਸੂਤ ਹੈ, ਦਿਮਾਗ ਦੇ ਚਰਖੇ ਦਾ ਸੂਤ ਹੈ। ਉਹ ਸੋਚੀਆਂ ਹੋਈਆਂ ਮੱਤਾਂ ਨੇ, ਉਹ ਭਰਮ ਦਾ ਜਾਲ ਬਣਦਾ। ਹਿਰਨਾ ਬਾਜਾਂ ਤੇ ਸਿਕਦਾਰਾਂ ਇੰਨਾ ਪੜਿਆ, ਫਾਹੀ ਬਣਾਈ ਹੋਈ ਆ ਉਹ ਸੂਤ ਦੀ, ਫਾਹੀ ਫਸਾਉਣ ਵਾਲੀ ਜਾਲ। ਉਹ ਸ਼ੈਤਾਨ ਦੇ ਚਰਖੇ ਦੇ ਸੂਤ ਦਾ ਉਹ ਬਣਾਈ ਹੋਈ ਫਾਹੀ। ਜਾਤ ਫਹਾਇਨ ਅੱਗੇ ਨਹੀਂ ਥਾਂ, ਅੱਗੇ ਤਾਂ ਅੱਗੇ ਜਾਣਗੇ ਫਿਰ, ਅੱਗੇ ਤਾਂ ਜਾਂਦੇ ਹੀ ਨਹੀਂ, ਉਹ ਜਾ ਹੀ ਨਹੀਂ ਸਕਦੇ।
ਦੋ ਚਰਖੇ ਨੇ ਅੱਡ ਅੱਡ। ਹੁਣ ਜਦ ਉਹਨਾਂ ਨੂੰ ਗਿਆਨ ਹੀ ਨਹੀਂ ਹੈ ਤਾਂ ਜਿਹੜਾ ਜਪ ਕੀਤਾ ਕਿੱਥੋਂ? ਸ਼ੈਤਾਨ ਦਾ ਉਹ ਜਪ ਹੈ ਜਿਹੜੇ ਸੰਤਾਂ ਨੇ ਕੀਤਾ, ਸ਼ੈਤਾਨ ਦਾ ਹੀ ਸੂਤ ਕੱਟਿਆ ਕੱਤਿਆ, ਸ਼ੈਤਾਨੀਆਂ ਨਾਲੇ ਲੋਕ ਫਸਾਏ ਨੇ, ਸ਼ੈਤਾਨੀਆਂ ਨਾਲੇ ਮਾਇਆ ਇਕੱਠੀ ਕੀਤੀ ਹੈ, ਸ਼ੈਤਾਨੀਆਂ ਦੀ ਉਹ ਉਹਨਾਂ ਦੀ ਸ਼ੈਤਾਨ ਦੀ ਉਪਜਤ ਮਾਇਆ ਤੱਕੇ ਹੁੰਦੀ ਹੈ, ਉਹਦੇ ਹੀ ਡੇਰੇ ਬਣੇ ਨੇ, ਉਹਦੀਆਂ ਹੀ ਕਾਰਾਂ ਨੇ, ਉਹਦਾ ਹੀ ਤੇਲ ਪੈਟਰੋਲ ਆਉਂਦਾ, ਸ਼ੈਤਾਨ ਦੀਆਂ ਹੀ ਗੱਲਾਂ ਨੇ ਉਹਨਾਂ ਕੋਲ, ਹੋਰ ਕੀ ਹੈ। ਸ਼ੈਤਾਨ ਫਿਰ ਚੁੱਪ ਕਰ ਜਾਂਦਾ, ਚੁੱਪ ਵੀ ਕਰ ਜਾਂਦੇ ਹੁੰਦੇ ਨੇ ਛੇਤੀ।
ਜਉ ਗੁਰਦੇਉ ਭਵਨ ਤ੍ਰੈ ਸੂਝੈ ਸੂਝੈ।
ਜੋ ਗੁਰਦੇਵ ਭਵਨ ਤ੍ਰੈ ਸੂਝੈ, ਜੇ ਗੁਰ ਗਿਆਨ ਮਿਲ ਜਾਵੇ ਤਿੰਨੇ ਭਵਨਾਂ ਦਾ ਪਤਾ ਲੱਗ ਜਾਂਦਾ। ਤਿੰਨੇ ਭਵਨਾਂ ਦਾ, ਹੁਣ ਤਿੰਨ ਭਵਨਾਂ ਬਾਰੇ ਦੱਸਿਆ ਇਹਨਾਂ ਨੇ, ਦੱਸ ਦੇ ਤਿੰਨ ਭਵਨਾਂ ਬਾਰੇ ਦੱਸ ਦੇਣ। ਇਹ ਇੱਕੋ ਹੀ ਨੇ ਸਾਰੇ, ਹਿੰਦੂਤਵ ਵਾਲੇ ਸੰਤ ਨੇ ਸਾਰੇ, ਅੰਦਰੋਂ ਸਾਰੇ ਇੱਕੋ ਹੀ ਨੇ। ਉੱਤੋਂ ਉੱਤੋਂ ਹੀ ਇਹਨਾਂ ਦੇ ਟਿੱਕੇ ਟੁੱਕੇ ਦੇ ਟਿੱਕੇ ਨੇ, ਕਿਸੇ ਦੇ ਕੁਛ ਹੈ, ਕਿਸੇ ਦੇ ਕੁਛ ਹੈ, ਬਾਕੀ ਸਭ ਗੱਲਬਾਤ ਇੱਕੋ ਹੀ ਹੈ। ਤਿੰਨ ਭਵਨ ਕੀ ਨੇ? ਤਿੰਨ ਭਵਨ ਗੁਰਬਾਣੀ 'ਚ ਹੋਰ ਨੇ, ਉਹਨਾਂ ਦੇ ਹੋਰ ਨੇ। ਤਿੰਨ ਭਵਨ ਤਾਂ ਸੀਗੇ ਹੀ ਫਿਰ ਸ਼ਾਸਤਰਾਂ 'ਚ ਲਿਖੇ ਹੋਏ। ਤਿੰਨ ਭਵਨ ਸੂਝੇ ਕਾਹਦੇ ਲਿਖਦੇ ਆ? ਤਿੰਨ ਭਵਨ ਦੀ ਸੋਝੀ ਆਈ ਹੈ। ਜੋ ਗੁਰਦੇਵ
ਤ ਭਵਨ ਤ੍ਰੈ ਸੂਝੈ।
ਤੋ ਪਵਨ ਭਵਨ ਤ੍ਰੈ, ਤਿੰਨ ਭਵਨ ਕੀ ਨੇ ਉਹਦਾ ਬਾਅਦ ਚ ਪਤਾ ਲੱਗਣਾ। ਭਗਤਾਂ ਨੇ ਜਿਹੜੇ ਤਿੰਨ ਭਵਨ ਦੱਸੇ ਨੇ ਹੋਰ ਨੇ, ਉਹਨਾਂ ਨੂੰ ਸੋਝੀ ਆਈ ਹੈ ਤਿੰਨ ਭਵਨ ਦੀ। ਪਹਿਲੇ ਜਿਹੜੇ ਤਿੰਨ ਭਵਨ ਨੇ ਉਹ ਤਿੰਨ ਭਵਨਾਂ ਦੀ ਸੋਝੀ ਆਈ ਹੈ, ਚਾਰ ਪਦਾਰਥਾਂ ਦੀ ਸੋਝੀ ਆਈ ਹੈ, ਚਾਰੇ ਯੁੱਗਾਂ ਦੀ ਸੋਝੀ ਆਈ ਹੈ। ਚਾਰ ਯੁੱਗ ਵੀ ਬੁੱਝੇ ਨੇ, ਗੁਪਤੇ ਬੂਝੇ ਜੁਗ ਚਤੁਆਰੇ, ਘਟ ਘਟ ਵਰਤੇ ਉਦਰ ਮਝਾਰੇ।
ਬੁਝੇ ਨੇ।
ਸਾਰੀ ਮੱਤ ਪਲਟੀ ਹੋਈ ਹੈ, ਹਿੰਦੂ ਮੱਤ ਜਿੰਨੀ ਵੀ ਪਲਟਤੀ ਗੁਰਮਤ ਨੇ। ਪਲਟੀ ਹੋਈ ਨੂੰ ਕਹਿੰਦੇ ਨੇ ਵੀ ਇਹਨੂੰ ਪਲਟਣ ਦੀ ਬਜਾਏ ਤੁਸੀਂ ਥੋੜੇ ਹੋ, ਅਸੀਂ ਜ਼ਿਆਦਾ, ਅਸੀਂ ਡੁੱਬਦਾ ਸਾਡਾ ਜਹਾਜ਼, ਤੁਸੀਂ ਆ ਜਾਓ ਆਪਾਂ ਇਕੱਠੇ ਡੁੱਬ ਜਾਈਏ। ਆਹ ਗੱਲ ਹੈ, ਸਾਨੂੰ ਨਾਲ ਡੁਬੋਣਾ ਚਾਹੁੰਦੇ ਨੇ ਵੀ ਕਿਤੇ ਇਹਨਾਂ ਵਾਲੇ ਜਹਾਜ਼ 'ਚ ਲੋਕ ਨਾ ਬੈਠਣ ਲੱਗ ਜਾਣ। ਹੋਰ ਸਾਡੇ ਵਾਲਾ
ਡੁੱਬਦਾ ਦੇਖ ਕੇ।
ਆਇਆ ਨਾ ਇਹਨਾਂ ਦੇ ਰੂਟ ਤੇ ਜਿਹੜਾ ਸਵਾਰੀ ਬਹੁਤ ਪੈਂਦੀ ਹੈ ਨਾ ਇਹਨਾਂ ਨੂੰ, ਪੈਸਾ ਬਹੁਤ ਆਉਂਦਾ। ਜੇ ਸਵਾਰੀ ਘੱਟ ਪਊਗੀ ਪੈਸਾ ਵੀ ਘੱਟ ਜਾਊਗਾ। ਖਤਰਾ ਤਾਂ ਗਾਹਕਾਂ ਦਾ ਵੀ ਗਾਹਕ ਨਾ ਸਾਡੇ, ਚਾਹੇ ਰੂਟ ਦੂਆ ਆ ਗਿਆ ਤੇ ਬਾਈ ਇਹ ਲੋਕ ਜਾਣ ਲੱਗੇ ਫ੍ਰੀ, ਤੁਹਾਡੇ ਕੌਣ ਬੈਠੂਗਾ? ਉਹ ਬਾਈ ਏਅਰ ਲੈ ਕੇ ਜਾਂਦੇ ਨੇ, ਲੈ ਕੇ ਜਾਂਦੇ ਨੇ ਫ੍ਰੀ ਇਹ। ਜੇ ਲੋਕਾਂ ਨੂੰ ਪਤਾ ਲੱਗ ਗਿਆ ਇਹ ਤਾਂ ਫ੍ਰੀ ਜਾਂਦੇ ਨੇ ਬਾਈ ਏਅਰ, ਤੁਹਾਡਾ ਰਿਸਕ ਕੌਣ ਲਊ ਬਈ? ਇਹਦੇ 'ਚ ਬੈਠ ਕੇ ਕੀ ਲੋੜ ਹੈ ਲੋਕਾਂ ਨੂੰ ਬੈਠਣ ਦੀ, ਡੁੱਬਣ ਦੀ? ਉਹ ਸਮੁੰਦਰੀ ਜਹਾਜ਼ 'ਚ ਕੌਣ ਬੈਠੂ ਜੇ ਬਾਈ ਏਅਰ ਫ੍ਰੀ ਜਾਂਦਾ ਟਿਕਟ ਕੋਈ ਨਹੀਂ, ਤੁਹਾਡੇ ਪੈਸੇ ਦੇ ਕੇ ਕੌਣ ਜਾਊਗਾ? ਕੀ ਲੋੜ ਹੈ ਜਾਣ ਦੀ? ਇਹ ਗੱਲ ਦਾ ਡਰ ਹੈ, ਵਿੱਚੋਂ ਬਿਮਾਰੀ ਹੋਰ ਹੈ।
ਜਉ ਗੁਰਦੇਉ ਊਚ ਪਦ ਬੂਝੈ।
ਜੋ ਗੁਰਦੇਵ ਊਚ ਪਦ ਬੂਝੈ। ਦੱਤਾਤਰੇਯ ਨੇ ਕੀ ਕੀਤਾ ਸੀ? ਸਭ ਦੇ ਹੱਥ ਖੜੇ ਕਰਾਤੇ ਸੀ। ਪਾਰਸਨਾਥ ਨੇ ਪਿੱਛੋਂ ਕੀ ਕੀਤਾ? ਉਹ ਜਿਹੜਾ ਪੰਜ ਲੱਖ ਰਾਜਾ ਕੈਦ ਕੀਤਾ ਸੀ ਨਾ ਸਾਧ, ਉਹ ਇਹਨਾਂ ਦਾ ਹੀ ਸੀ ਕੀਤਾ ਉਹਨੇ।
ਪਾਰਸਨਾਥ ਨੇ।
ਪਾਰਸਨਾਥ ਨੇ ਜੋ ਕੈਦ ਕੀਤਾ ਨਾ ਪੰਜ ਲੱਖ, ਜਿਹਦੀ ਬਲੀ ਦੇਣਾ ਚਾਹੁੰਦਾ ਸੀ, ਉਹ ਇਹਨਾਂ ਦਾ ਹੀ ਸੀ। ਆ ਜਾਲ ਬੁਣਨ ਵਾਲੇ, ਸ਼ੈਤਾਨ ਦੇ ਚਰਖੇ ਵਾਲੇ, ਕੱਤਣ ਵਾਲੇ, ਸੂਤ ਵਾਲੇ ਸੀ ਉਹ। ਉਹ ਫੜੇ ਸੀ ਉਹਨੇ। ਉਹਨੇ ਕਿਹਾ ਇਹਨਾਂ ਨੂੰ ਖਤਮ ਕਰੀਏ। ਉਹ ਕਹਿੰਦੇ ਛੱਡੋ ਪਰੇ, ਆਪਾਂ ਨੇ ਉਹ ਕੰਮ ਨਹੀਂ ਕਰਨਾ, ਇਹ ਥੱਲੇ ਦੇ ਸਕੂਲ ਵੀ ਚਾਹੀਦੇ ਨੇ।
ਮਛਿੰਦਰਨਾਥ ਨੇ ਕਿਹਾ।
ਮਛਿੰਦਰਨਾਥ ਨੇ ਕਿਹਾ ਵੀ ਇਹ ਕੰਮ ਆਪਾਂ ਨੇ ਨਹੀਂ ਕਰਨਾ, ਪਰਮੇਸ਼ਰ ਨੇ ਸਭ ਪੈਦਾ ਕੀਤੇ ਹੋਏ ਨੇ, ਇਹ ਇਸੇ ਲਾਇਕ ਨੇ ਹਲੇ ਜੁੱਤੀਆਂ ਖਾਣ ਦੇ। ਖੋਤੇ ਕਿੱਥੋਂ ਬਣਨਗੇ? ਖੋਤੇ ਵੀ ਚਾਹੀਦੇ ਨੇ ਸੰਸਾਰ 'ਚ। ਆਦਮੀਆਂ ਨੂੰ ਫਿਰ ਤਾਂ ਸਿਰ ਤੇ ਢੋਣਾ ਪਊ ਮਾਲ ਜੇ ਖੋਤੇ ਨਾ ਰਹੇ। ਹੁਣ ਜੇ ਖੋਤੇ ਨਾ ਰਹੇ ਤਾਂ ਫਿਰ ਬੰਦਿਆਂ ਨੂੰ ਚੱਕਣੇ ਪੈ ਜਾਣਗੇ ਮਿੱਟੀ ਦੇ ਢੇਰ ਸਿਰ ਤੇ। ਖੋਤੇ ਵੀ ਚਾਹੀਦੇ ਨੇ ਭਾਈ, ਇਹਨਾਂ ਬਿਨਾਂ ਵੀ ਨਹੀਂ ਸਰਦਾ। ਜੋ ਗੁਰਦੇਵ ਉੱਚ ਪਦ ਬੁੱਝੈ, ਸਭ ਤੋਂ ਉੱਚੀ ਪਦਵੀ ਹੈ, ਉੱਚਾ ਪਦ ਹੈ ਨਾ ਜਿਹੜਾ, ਉੱਚੇ ਤੇ ਪਦ ਤੁਰੀਆ ਪਦ ਹੈ। ਚਾਰੇ ਪਦ ਨੇ, ਤਿੰਨ ਤਾਂ ਲੋਕ ਨੇ, ਚੌਥਾ ਤੁਰੀਆ। ਤੁਰੀਆ ਪਦ ਹੈ ਜਿਹੜਾ, ਚੌਥਾ ਪਦ ਤੁਰੀਆ ਪਦ ਹੈ, ਉਹ ਬੁੱਝ ਲੈਂਦਾ। ਤਿੰਨ ਵਿਆਪੈ ਜਗਤ ਮੈਂ, ਤਿੰਨ ਤਾਂ ਜਗਤ ਦੇ ਵਿੱਚ ਨੇ, ਸੰਸਾਰ ਨੇ। ਤਿੰਨ ਵਿਆਪੈ ਜਗਤ ਮੈਂ, ਤਿੰਨ ਤਾਂ ਜਗਤ ਦੇ ਵਿੱਚ ਨੇ। ਤੁਰੀਆ ਬੁੱਝੇ ਕੋਈ, ਚੌਥਾ ਤੁਰੀਆ ਤਾਂ ਕੋਈ ਬੁੱਝਦਾ, ਉਹ ਬੁੱਝਣ ਵਾਲੀ ਗੱਲ ਹੈ ਚੌਥਾ ਪਦ। ਇਹਨਾਂ ਨੇ ਚੌਥਾ ਹੀ ਖਤਮ ਕਰਤਾ, ਸਾਜੋ ਕੇ ਮਾਇਆ 'ਚ ਕਰਤਾ। ਚੌਥਾ ਖਤਮ ਹੈ ਇਹਨਾਂ ਦਾ ਤੁਰੀਆ, ਚੌਥਾ ਮਾਇਆ 'ਚ ਲੈ ਆਂਦਾ ਇਹਨਾਂ ਨੇ। ਹਾਂਜੀ।